ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਆ ਸਾਰਿਆਂ ਦਾ। ਜਿਹੜੇ ਨਵੇਂ ਹੋ ਬੰਦੇ, ਉਹ ਸਾਰੇ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਨਾਲੇ ਕਰ ਦਿਓ ਸ਼ੇਅਰ। ਅੱਜ ਆਪਾਂ ਗੱਲ ਕਰਦੇ ਹਾਂ ਜ਼ਮੀਨ ਠੇਕੇ ਤੇ ਜਿਹੜੇ ਲੋਕ ਲੈਂਦੇ ਆ, ਉਹਦਾ ਰੇਟ ਕਿੰਨਾ ਕੁ ਚਾਹੀਦਾ, ਆਪਣੀਆਂ ਫਸਲਾਂ ਦੀ ਕਿੰਨੀ ਕੁ ਆਮਦਨ ਹੁੰਦੀ ਆ, ਉਹਤੇ ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਖਰਚਾ ਹੁੰਦਾ, ਕਿੰਨੀ ਕੁ ਬਚਤ, ਕੁੱਲ ਮਿਲਾ ਕੇ ਵੀ ਆਪਣਾ ਠੇਕੇ ਦਾ ਰੇਟ ਕਿੰਨਾ ਕੁ ਹੋਣਾ ਚਾਹੀਦਾ। ਆਪਾਂ ਸਾਰਿਆਂ ਤੋਂ ਪਹਿਲਾਂ ਜ਼ਮੀਨ ਠੇਕੇ ਤੇ ਲੈ ਕੇ ਬੀਜਦੇ ਹਾਂ ਝੋਨਾ ਬਈ। ਝੋਨੇ ਦੇ ਰੇਹਾਂ ਸਪਰੇਹਾਂ ਦਾ ਵਿੱਚ ਹੀ ਲਵਾਈ ਹੋ ਗਈ, ਵਢਾਈ ਵਢੂਈ ਆਪਾਂ ਪਾ ਕੇ 15,000 ਰੁਪਇਆ ਖਰਚਾ ਐਸਟੀਮੇਟ ਲਾ ਕੇ ਚੱਲੇ ਆ ਕਿੱਲੇ ਤੇ, ਵਧੀਆ ਖਰਚਾ ਕਰਕੇ ਜੇ ਵਧੀਆ ਜੀਰੀ ਪਾਲਣੀ ਆ। ਤੇ 7500 ਰੁਪਇਆ DAP ਲਾ ਕੇ, ਸਪਰੇਹਾਂ ਲਾ ਕੇ, ਹੋਰ ਸਾਰਾ ਕੁਝ ਲਾ ਕੇ, ਵਢਾਈ ਵਢੂਈ ਵਿੱਚ 7500 ਰੁਪਇਆ ਕਣਕ ਤੇ ਖਰਚਾ ਆ ਜਾਂਦਾ ਸਾਰਾ ਵਿੱਚ ਹੀ ਬੀ ਬੂ ਲਾ ਕੇ। ਕੁਛ ਤਾਂ ਘਰੋਂ ਵੀ ਪਾ ਲੈਂਦੇ ਹਾਂ, ਚੱਲ ਆਪਾਂ 75,000 ਰੁਪਇਆ ਮੰਨ ਕੇ ਚੱਲਦੇ ਹਾਂ। ਤੇ ਝੋਨੇ ਦੀ ਪੈਦਾਵਾਰ ਮੰਨ ਕੇ ਚੱਲੀਏ ਵੀ 800 ਰੁਪਏ ਦਾ ਗੱਟਾ ਹੋ ਜਾਂਦਾ, 70,000 ਮੰਨ ਕੇ ਚੱਲੀਏ ਜੇ 85-90 ਗੱਟੇ ਨਿਕਲਦੇ ਨੇ। ਤੇ ਕਣਕ ਮੰਨ ਕੇ ਚੱਲੀਏ ਆਪਾਂ 48,000 ਦੀ ਹੋ ਜਾਂਦੀ ਹੈ, 45 ਤੋਂ 48,000 ਰੁਪਏ ਦੀ ਕਣਕ ਹੋ ਜਾਂਦੀ ਆ। ਤੇ ਬਾਕੀ ਤੂੜੀ ਦੀਆਂ ਤਿੰਨ ਕੁ ਟਰਾਲੀਆਂ ਮੰਨ ਲਓ, ਢਾਈ ਤਿੰਨ ਟਰਾਲੀਆਂ। ਤੇ ਤੂੜੀ ਦਾ ਰੇਟ ਵੀ ਕਦੇ 5000 ਹੋ ਜਾਂਦਾ ਟਰਾਲੀ ਦਾ, ਕਦੇ 3000 ਰਹਿ ਜਾਂਦਾ। ਆਪਾਂ 3000 ਰੁਪਏ ਰੇਟ ਮੰਨ ਕੇ ਚੱਲੇ ਇੱਕ ਟਰਾਲੀ ਦਾ, 9000 ਦੀਆਂ ਤਿੰਨ ਟਰਾਲੀਆਂ ਮੰਨ ਕੇ ਚੱਲੀਏ। ਤੇ ਉਦੋਂ ਬਾਅਦ ਹੁਣ ਆਪਾਂ ਇੱਧਰ ਆ ਜਾਂਦੇ ਹਾਂ। 70,000 ਦਾ ਆਪਣੇ ਕੋਲੇ ਝੋਨਾ ਹੋ ਗਿਆ ਬਈ, 48,000 ਦੀ ਕਣਕ ਹੋ ਗਈ ਤੇ 9000 ਦੀ ਤੂੜੀ, 1,27,000 ਰੁਪਇਆ ਬਣ ਗਿਆ ਇਹ। ਤੇ ਆਹ ਜਿਹੜਾ ਆਪਣਾ ਦੋਨੇ ਖਰਚੇ ਹੋਏ ਨੇ 7500 ਤੇ 15,000 ਤੇ 7500, ਇਹ ਆਪਣਾ 22,500 ਹੋ ਗਿਆ। 2000 ਰੁਪਇਆ ਫੁਟਕਲ ਖਰਚਾ ਲਾਇਆ ਆਪਾਂ, ਜਿਹੜਾ ਆਪਾਂ ਗਿਣਦੇ ਨਹੀਂ ਹੈਗੇ, ਮੋਟਰਸਾਈਕਲ ਤੇ ਨੱਕਾ ਮਾਰਨ ਵਗ ਗਏ, ਪੈਟਰੋਲ ਪਵਾ ਕੇ, ਜਾਂ ਉਹ ਫੁਟਕਲ ਹੋ ਜਾਂਦੇ ਨੇ ਕਈ ਵਾਰੀ ਮਾੜੇ ਮੋਟੇ ਕੋਈ, ਜਿਹੜੇ ਆਪਾਂ ਰੋਜ਼ ਗਿਣਦੇ ਨਹੀਂ। ਤੇ ਇਹ ਆਪਾਂ ਖਰਚੇ ਚੋਂ ਕੱਢ ਲਈਏ, ਆਪਣੇ ਕੋਲ 1 ਲੱਖ ਤੋਂ 2500 ਰੁਪਏ ਉੱਪਰ ਬਚ ਰਿਹਾ। ਹੁਣ ਸਾਨੂੰ ਤੁਸੀਂ ਇਹ ਦੱਸਣਾ ਵੀ ਤੁਹਾਡੇ ਰੇਟ ਕੀ ਚੱਲਦਾ ਠੇਕੇ ਦਾ। ਤੇ ਸਾਡੇ ਤਾਂ ਬਈ ਲੋਕਾਂ ਨੇ 85,000 ਸਾਡੇ ਤਾਂ ਅੱਗ ਮਚਾਈ ਪਈ ਆ।
ਆਪਣੇ ਤਾਂ ਅੱਗ ਮਚਾਈ ਪਈ ਆ।
85,000 ਨੂੰ ਵੀ ਇੱਕ ਬੰਦੇ ਨੇ ਵਾਹਨ ਲੈਤਾ ਸਾਡੇ ਪਿੰਡ, ਆਪਾਂ ਨਾਂ ਨਹੀਂ ਲੈਂਦੇ ਵੀ।
ਬਰਨਾਲੇ ਜ਼ਿਲ੍ਹੇ ਦੀ ਗੱਲ ਕਰਦੇ ਆ ਬਾਈ ਅਸੀਂ।
ਚਲੋ ਜਿੱਦਬਾਜ਼ੀ ਹੋ ਜਾਂਦੀ ਹੈ ਜਾਂ ਕੁਛ ਵੀ, ਅਗਲਾ ਕਹਿੰਦਾ ਅਸੀਂ ਵੀ ਅਸੀਂ ਲੈਣਾ, ਉਹ ਅਗਲੇ ਦਾ ਪਰਸਨਲ ਮੁੱਦਾ, ਆਪਾਂ ਉਹਦੇ ਨਹੀਂ ਬੋਲ ਸਕਦੇ। ਹੁਣ ਮੰਨ ਲਓ ਜੇ ਆਪਾਂ 80,000 ਵੀ ਮੰਨ ਕੇ ਚੱਲੀਏ, ਜੇ ਤੁਹਾਡੇ, ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਤੁਹਾਡੇ ਕੀ ਚੱਲਦਾ। ਹੁਣ 80,000 ਰੁਪਏ ਮੰਨ ਕੇ ਚੱਲੀਏ ਜੇ ਠੇਕਾ, ਤਾਂ ਤੁਹਾਨੂੰ ਪਤਾ ਪਿੱਛੇ ਬਚਤ ਕੀ ਰਹੇਗੀ, ਵੱਧੋ ਵੱਧ ਆਹ ਬਚਤ ਆਉਂਦੀ ਸਾਡੇ ਕੋਲ ਤਾਂ। ਤੇ ਹੁਣ ਤੁਸੀਂ ਦੱਸੋ ਵੀ ਤੁਹਾਡੇ ਠੇਕੇ ਦਾ ਕੀ ਰੇਟ ਚੱਲਦਾ, ਕਮੈਂਟ ਕਰਕੇ ਪੈਣਾ।
ਸਾਲ ਭਰ ਵੀ ਉਹ ਕਰਨਾ
ਰੇਟ ਦੱਸਿਓ ਸਾਰੇ ਜਾਣੇ ਕਮੈਂਟ ਦੇ ਵਿੱਚ ਵੀ ਠੇਕੇ ਦਾ ਕੀ ਰੇਟ ਚੱਲਦਾ ਇੱਥੇ, ਠੇਕੇ ਦਾ ਰੇਟ ਭਰ ਕੇ ਦੱਸ ਦਿਓ ਸਾਨੂੰ ਤੇ ਕਮੈਂਟ ਕਰਿਓ ਬਾਈ ਬਣੇ ਵੀਡੀਓ ਤੇ, ਅਸੀਂ ਦੇਖਦੇ। ਨਾਲੇ ਆਪਦੇ ਏਰੀਏ ਦਾ ਨਾਂ ਲਿਖਿਓ ਵੀ ਕਿਹੜੇ ਜ਼ਿਲ੍ਹੇ ਦੇ ਅਸੀਂ, ਠੇਕਾ ਕੀ ਰੇਟ ਚੱਲਦਾ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰਿਆਂ ਦਾ।